ਕੀ ਹਾਲ ਆ ਪ੍ਰੀਤ ਸਿਆਂ? ਇਕੱਲੇ ਹੀ ਬੈਠਾ ਓਏ?
ਕਿਵੇਂ
ਟੈਨਸ਼ਨ ਚ ਲੱਗਦਾ ਹੈ?
ਹੋਰ ਕਿਵੇਂ?
ਵਧੀਆ, ਕਿਵੇਂ ਬੈਠੇ ਇੱਥੇ ਇਕੱਲੇ ਹੀ?
ਉਹ ਬਸ ਯਾਰ, ਤੈਨੂੰ ਪਤਾ ਹੀ ਆ ਬਾਈ।
ਅੱਛਾ।
ਕੰਮ ਧੰਦੇ ਨੂੰ ਲੈ ਕੇ ਥੋੜਾ ਜਿਹਾ ਯਾਰ ਡਿਪਰੈਸ਼ਨ ਜਿਹਾ ਵਾਲਾ ਹੋ ਰਿਹਾ ਕੰਮ।
ਅੱਛਾ।
ਹੁਣ ਤੈਨੂੰ ਪਤਾ ਯਾਰ ਕਿੰਨੀ ਮਿਹਨਤ ਕਰੀਦੀ ਆ।
ਹਾਂ ਹਾਂ।
24 ਘੰਟੇ ਟਰੱਕਾਂ ਦਾ ਕੰਮ ਕਿਹੜਾ ਸੌਖਾ।
ਠੀਕ ਹੈ।
ਨਾਲੇ ਯਾਰ ਕੁਝ ਪੱਲੇ ਜੇ ਪੈਂਦਾ ਦੀਂਹਦਾ ਨਹੀਂ ਹੈਗਾ। ਹੁਣ ਤੂੰ ਐ ਮੰਨ ਲਾ ਵੀ ਕਿੰਨੇ ਕਿੰਨੇ ਦਿਨ ਘਰੋਂ ਬਾਹਰ ਵੀ ਰਹੀਦਾ।
ਦੇਖਦੇ ਆ ਰੋਜ਼।
ਤੇ ਫਿਰ ਵੀ ਸਾਲਾ ਵੀ ਕਰਦੇ ਵੀ ਬਹੁਤ ਆ, ਨਾਲੇ ਕੋਈ ਨਸ਼ਾ ਪੱਤਾ ਨਹੀਂ ਜਾਂ ਕੁਝ ਹੋਰ ਆ, ਇੱਕ ਤਾਂ ਬੰਦਾ ਹੁੰਦਾ ਵੀ ਯਾਰ ਹਨਾ ਐਂ ਕਰ ਲੈਂਦਾ।
ਹਾਂ।
ਵੀ ਇੰਨਾ ਕੁ ਕੰਮ ਸਾਲਾ ਮੰਦਾ ਪੈ ਰਿਹਾ ਯਾਰ, ਪੈਸੇ ਆਉਂਦੇ ਨੇ, ਖੜਦਾ ਨਹੀਂ, ਕੋਈ ਕੰਮ ਨਹੀਂ ਬਣਦਾ ਯਾਰ, ਸਿਸਟਮ ਪਤਾ ਹੀ ਨਹੀਂ ਕਿਹਦੀ ਨਜ਼ਰ ਲੱਗੀ ਆ ਜਾਂ ਕੀ ਗੱਲਬਾਤ ਹੋਈ ਆ ਯਾਰ।
ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਤੂੰ ਮੇਰੀ ਗੱਲ ਸੁਣ ਧਿਆਨ ਨਾਲ। ਸਾਡੇ ਕਿਹੜੀ ਚੀਜ਼ ਦਾ ਘਾਟਾ? ਦੇਖਦਾ ਹੀ ਆ ਤੂੰ।
ਹਾਂ, ਬਿਲਕੁਲ।
ਇਕੱਠੇ ਪੜ੍ਹੇ ਲਿਖੇ ਆਪਾਂ।
ਹਾਂ, ਇਕੱਠੇ।
ਠੀਕ ਹੈ।
ਹਾਂ।
ਠੀਕ ਹੈ।
ਨਹੀਂ, ਵਧੀਆ ਬਾਈ ਕੰਮ ਤੁਹਾਡਾ।
ਬਹੁਤ ਸੋਹਣਾ ਘਰ-ਬਾਰ ਆ, ਵਾਹਣ ਗਹਿਣੇ ਲੈ ਰੱਖਿਆ।
ਹਾਂ।
ਠੀਕ ਹੈ। ਤੂੰ ਝਾਕਦਾ ਮੇਰੇ ਕਨੀ ਵੀ ਕੋਈ ਰਿਸ਼ਤਾ ਕਰਾਈਏ, ਨਾ ਕੋਈ ਰਿਸ਼ਤੇਦਾਰੀ ਚੋਂ ਕਰਾਉਂਦਾ ਹੈ, ਨਾ ਕੋਈ ਆਂਢੀ ਗੁਆਂਢੀ ਕਰਾਉਂਦਾ। ਠੀਕ ਹੈ। ਕਿਸ ਚੀਜ਼ ਦਾ ਘਾਟਾ ਦੱਸ ਨਾ ਮੈਨੂੰ? ਕੋਈ ਬੈਲ ਨਹੀਂ। ਜਾਂ ਤਾਂ ਕੋਈ ਬੰਦਾ ਕਹੇ ਵੀ ਕੋਈ ਨਸ਼ਾ ਪੱਤਾ ਕਰਦਾ, ਕਿਸੇ ਨੂੰ ਕੋਈ ਮਾੜੀ ਸੰਗਤ ਚ ਲਾਇਆ ਹੋਵੇ ਕਿਸੇ ਜਵਾਕ ਨੂੰ।
ਹਾਂ।
ਫੇਰ ਪਰ ਹੁਣ ਆਪਾਂ ਪਤਾ ਕੀ ਹੈ, ਇੰਨੀ ਟੈਨਸ਼ਨ ਨਾ ਲੈ, ਠੀਕ ਆ? ਕੋਈ ਟੈਨਸ਼ਨ ਟੁਨਸ਼ਨ ਲੈਣ ਨਾਲ ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦਾ। ਪਤਾ ਕੀ ਆ?
ਐਂ ਆ ਵੀ ਕੰਮ ਨੂੰ ਲੈ ਕੇ ਥੋੜਾ ਜਿਹਾ ਯਾਰ ਹੋ ਜਾਂਦਾ, ਹੋਰ ਤਾਂ ਕੋਈ ਗੱਲ ਨਹੀਂ।
ਚੱਲ ਇਹਦਾ ਹੀ ਚੱਲਦਾ ਰਹੂ ਯਾਰ, ਪਤਾ ਕੀ ਆ, ਜ਼ਿੰਦਗੀ ਆ, ਹੱਸ ਖੇਡ ਕੇ ਲੰਘਾਓ, ਕੁਛ ਨਹੀਂ ਹੁੰਦਾ। ਇਕੱਲੇ ਸਾਹ ਲੈਣ ਨਹੀਂ ਆਏ ਆਪਾਂ ਇੱਥੇ, ਜ਼ਿੰਦਗੀ ਜਿਉਣ ਆਏ ਆ। ਜ਼ਿੰਦਗੀ ਦਾ ਮੰਨ ਕੇ ਚੱਲ, ਹੁਣ ਮੈਨੂੰ ਵੀ ਬਥੇਰਾ, ਹੁਣ ਮੈਂ ਭੈਣ ਮੈਂ ਤਾਂ ਤੂੰ ਕਹੇਂਗਾ ਵੀ ਲੈ ਟੈਨਸ਼ਨ ਮੈਨੂੰ ਬਥੇਰੀ ਆ। ਅਗਲਾ ਕਹਿੰਦਾ ਯਾਰ ਤੂੰ ਖਾਂਦਾ ਪੀਂਦਾ ਨਹੀਂ ਕੁਝ, ਖਾਂਦੇ ਪੀਂਦੇ ਬਥੇਰਾ ਕੁਝ, ਪਰ ਟੈਨਸ਼ਨ ਅਗਲਾ ਕਹਿੰਦਾ ਯਾਰ ਭੈਣ ਸਾਰੇ ਰਿਸ਼ਤੇਦਾਰ ਵਿਆਹੇ ਗਏ, ਜਵਾਕ ਹੋਰ ਸਾਰੇ ਹੋ ਗਏ, ਮੰਨ ਕੇ ਚੱਲ ਆਂਢੀ ਗੁਆਂਢੀ, ਆਪ ਨੂੰ ਐਂ ਟੈਨਸ਼ਨ ਰਹਿੰਦੀ ਆ ਵੀ ਯਾਰ ਆਪਣੇ ਹਨਾ, ਪਰ ਆਪਾਂ ਕਹਿਣਾ ਚੱਲ ਯਾਰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਤੇਰਾ ਕਰਦੇ ਆ ਹੱਲ, ਮੈਂ ਕਹੂੰ ਬੇਬੇ ਨੂੰ ਮੇਰੀ, ਉਹ ਮਾਰਦੀ ਰਹਿੰਦੀ ਨਿਗਾਹ ਏਦਾਂ।
ਹੋਰ ਯਾਰ, ਹੁਣ ਮੈਂ ਤਾਂ
ਬਣ ਗਿਆ ਕੰਮ। ਬਾਕੀ ਕੋਈ ਪਤਾ ਨਹੀਂ ਹੁੰਦਾ ਕਦੋਂ ਰੱਬ ਕਿਸੇ ਦੇ ਨਾਲ ਸੰਜੋਗ ਮਿਲਾ ਦੇ।
ਹਾਂ ਹਾਂ।
ਇਹ ਤਾਂ ਚੱਲਦਾ ਹੀ ਰਹਿੰਦਾ ਕੰਮ ਧੰਦੇ ਯਾਰ।
ਇੰਨੀ ਟੈਨਸ਼ਨ ਨਾ ਲਿਆ ਕਰ, ਕੁਛ ਨਹੀਂ ਹੁੰਦਾ, ਤਾਂ ਚੱਲੀ ਜਾਂਦੇ ਯਾਰ, ਜ਼ਿੰਦਗੀ ਆ, ਠੀਕ ਆ?
ਫਿਰ ਵੀ ਹੋਈ।
ਉਹ ਕੁਛ ਨਹੀਂ ਹੁੰਦਾ ਇੰਨੀ।
ਕਿਵੇਂ ਮੁੰਡਿਓ?
ਕੀ ਹਾਲ ਆ?
ਵਧੀਆ ਬਾਈ, ਵਧੀਆ। ਹੋਰ?
ਹੋਰ ਠੀਕ ਹੋ? ਬਹਿ ਜਾ।
ਬਸ ਕੁਛ ਨਹੀਂ ਬਾਈ, ਦੁੱਖ ਸੁੱਖ ਕਰੀਏ ਨਾ ਸਾਂਝੇ ਯਾਰ।
ਹੋਰ ਸੁਣਾ।
ਆਹੀ ਕੰਮ ਧੰਦੇ ਨੂੰ ਲੈ ਕੇ ਘਰੇਲੂ ਕੰਮਾਂ ਦੀਆਂ ਗੱਲਾਂ ਬਾਤਾਂ ਸੀ।
ਕਿਵੇਂ?
ਬਾਈ ਵੀ ਕੰਮ ਨਹੀਂ ਚੱਲਦਾ ਯਾਰ, ਕੰਮ ਅੜੀ ਜਾਂਦਾ। ਜਿਵੇਂ ਹੁਣ ਇਹ ਦੱਸਦਾ ਸੀ ਵੀ ਮੇਰਾ ਵਿਆਹ ਦੀ ਅੜਚਣ ਪਈ ਜਾਂਦੀ ਆ, ਵੀ ਕਾਹਦਾ ਘਾਟਾ?
ਵਧੀਆ ਹੈ।
ਉਹ ਤੁਹਾਨੂੰ ਪਤਾ ਨਹੀਂ?
ਕਿਵੇਂ?
ਆਪਣੇ ਟਿੱਲੇ ਤੇ ਬਾਬਾ ਆ ਰਿਹਾ।
ਕਿਹੜੇ ਤੇ ਬਾਈ?
ਕਿਹੜੇ ਤੇ ਓਏ?
ਇੱਧਰਲੇ ਤੇ।
ਅੱਛਾ।
ਅੱਛਾ।
ਤੇ ਉੱਥੇ ਮੇਰਾ ਕੰਮ ਬਹੁਤ ਸਾਲਾਂ ਦਾ ਅੜਿਆ ਪਿਆ ਸੀ, ਉਹਨੇ ਕੱਢਤਾ।
ਕੱਢਤਾ?
ਹਾਂ।
ਤੇ ਹੁਣ ਮਿਲ ਜੂ ਆਪਾਂ ਨੂੰ?
ਮਿਲ ਜੂ।
ਪੈਸੇ ਪੂਸੇ ਲੈਂਦਾ?
ਹਾਂ, ਲੈ ਲੈਂਦਾ ਵੈਸੇ।
ਅੱਛਾ।
ਅੱਛਾ, ਕੰਮ ਹੋਣ ਤੋਂ ਪਹਿਲਾਂ ਜਾਂ ਬਾਅਦ ਚ?
ਅੱਧੇ ਲੈਂਦਾ ਪਹਿਲਾਂ, ਅੱਧੇ ਬਾਅਦ ਚ।
ਚੱਲ ਫਿਰ ਬਾਅਦ ਚ ਕਰ ਲਾਂਗੇ ਕੁਛ। ਪਤਾ ਤਾਂ ਲੱਗੇ ਨਾ ਵੀ ਕਿਵੇਂ ਆ ਕੁਛ।
ਆਪਾਂ ਨੂੰ ਦਿਖਾਉਣਾ।
ਕਿੰਨੇ ਕੁ ਸਾਲ ਦਾ ਕੰਮ ਸੀ ਤੇਰਾ ਉਹ?
ਮੇਰਾ ਤਾਂ ਬਾਹਲੇ ਸਾਲਾਂ ਦਾ ਕੰਮ ਅੜਿਆ ਪਿਆ ਸੀ।
ਹੋ ਗਿਆ?
ਹਾਂ।
ਮਿਲਾ ਦੇਂਗਾ ਫਿਰ?
ਹਾਂ, ਮਿਲਾ ਦੂੰ।
ਹੈਂ?
ਚੱਲੀਏ ਬਾਈ, ਵਿਹਲਾ ਹੁਣ?
ਹਾਂ, ਚਲੋ ਬਈ।
ਚੱਲੀਏ ਫਿਰ?
ਆਥਣੇ ਚੱਲਾਂਗੇ।
ਉਹ ਆਥਣ ਕਿਹਨੇ ਦੇਖਿਆ, ਆ ਜਾ, ਆ ਜਾ ਬਾਈ, ਚੱਲੀਏ ਤੇ ਵਿਹਲਾ ਦਾ।
ਚੱਲ ਠੀਕ ਆ ਯਾਰ।
ਹੋਰ ਮਾੜਾ ਜਿਹਾ ਮਰਾ ਲਾ, ਉਹ ਪਤਾ ਨਹੀਂ ਕਿ ਮੇਰਾ
ਚੱਲ ਫਿਰ ਚੱਲ ਵੜਦੇ ਆ, ਕੋਈ ਨਹੀਂ।
ਰੁਕ ਜਾ ਬਾਈ, ਮੈਂ ਜਾ ਆਇਆ ਬਾਬੇ ਕੋਲ।
ਹਾਂ, ਕੋਈ ਨਹੀਂ ਬਾਈ, ਜਾਇਆ।
ਹੁੰਦਾ ਕੰਮ?
ਹੂੰ।
ਮੈਨੂੰ ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ ਲੱਗਦਾ।
ਕਿਉਂ?
ਮੈਂ ਤੈਨੂੰ ਸਹੀ ਗੱਲ ਦੱਸਤੀ, ਜਿੰਨਾ ਮਰਜ਼ੀ ਪੈਸਾ ਖਰਾਬ ਕਰਨਾ ਕਰ ਲਾ। ਚੱਲ ਜੇ ਨਹੀਂ ਰਹਿੰਦਾ ਹਨਾ, ਜਾ ਕੇ ਦੇਖ ਲੈਣਾ, ਤੈਨੂੰ ਪਤਾ ਲੱਗ।
ਦੇਖੀ ਜਾਊ, ਜਿੱਥੇ ਇੰਨਾ ਹੋ ਗਿਆ ਹੋਰ ਸਹੀ।
ਬਾਬਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੱਚਾ, ਬਹਿ ਜਾ।
ਬਾਬਾ, ਤੇਰੇ ਕੋਲੇ ਲੈ ਕੇ ਨਾ ਮੈਂ ਦੋ ਮੁਰਗੇ।
ਅੱਛਾ ਜੀ।
ਠੀਕ ਹੈ, ਇੱਕ ਤਾਂ ਜਿਹੜਾ ਭਰਨੇ ਜਿਹਾ ਹੈ, ਉਹ ਤਾਂ ਨਹੀਂ ਹੈਗਾ ਵਿਆਹ।
ਠੀਕ ਹੈ।
ਜਿਹੜਾ ਟੈਟੂਆਂ ਜਿਹੜਾ ਹੈ, ਉਹਦੇ ਹੈਗਾ ਗੱਡੀਆਂ ਗੁੱਡੀਆਂ ਦਾ ਕੰਮ ਪੂਰਾ ਤਕੜਾ।
ਹਾਂ। ਟਰੱਕਾਂ ਦਾ ਕੰਮ।
ਹਾਂ, ਇਹਨਾਂ ਨੂੰ ਛਿੱਲ ਦੀ।
ਠੀਕ ਹੈ।
ਤੇ ਮੇਰਾ ਕਮਿਸ਼ਨ ਰੱਖ ਦੇਣਾ।
ਕੋਈ ਗੱਲ ਨੀ।
ਠੀਕ ਹੈ, ਮੈਂ ਇਹ ਅੱਧੇ ਤੱਕ ਬੰਦੇ ਲਿਆ ਕਰੂੰਗਾ।
ਠੀਕ ਹੈ।
ਆਜੋ, ਆਜੋ ਬਾਈ, ਆਜੋ।
ਹੈਗਾ ਬਾਬਾ?
ਹਾਂ, ਹੈਗਾ ਬਾਈ, ਹੈਗਾ।
ਬਾਬਾ, ਮੈਨੂੰ
ਯਾਰ, ਉਹ ਕੀ ਆ, ਕੰਮ ਬਣੀ ਜਾਵੇ।
ਮੈਨੂੰ ਲੱਗਦਾ ਨਹੀਂ ਯਾਰ, ਪਤਾ ਕੀ ਹੈ ਗੱਲਾਂ ਮੈਨੂੰ ਮਰਵਾਏ।
ਚੱਪਲਾਂ ਲਾਹ ਦਈਏ ਬਾਈ?
ਹਾਂ, ਲਾ ਦਿਓ ਇੱਥੇ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੱਚਾ, ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ ਜੀ?
ਹੋਰ ਬਾਬਾ, ਠੀਕ ਹੈ?
ਬੈਠੋ ਬਾਈ।
ਬਹਿ ਗਏ ਬਾਬਾ।
ਬਾਬਾ, ਬਾਈ ਜੀ ਇੱਥੇ ਕੋਈ।
ਬਹਿ ਜਾਓ, ਬਹਿ ਜਾਓ।
ਕੰਮ ਅੜਿਆ ਪਿਆ ਵੱਡਾ।
ਬਹਿ ਜਾ
ਬਹਿ ਜਾ, ਕੋਈ ਨਹੀਂ।
ਕੋਈ ਨਹੀਂ।
ਗੱਲ ਆ ਬਾਬਾ ਐ, ਬਾਕੀ ਤੁਸੀਂ ਜਾਣੀ ਜਾਣੋ ਹਨਾ, ਵੀ ਸਾਡਾ ਕੰਮ ਬਹੁਤ ਅੜਿਆ ਖੜਾ ਕੰਮ।
ਅੱਛਾ ਬੱਚਾ।
ਕੰਮ ਜਮੀ ਮਤਲਬ ਵੀ ਠੱਪ ਹੀ ਹੋਇਆ ਪਿਆ। ਉਹਨੂੰ ਪਤਾ ਵੈਸੇ ਦੁਖੀ ਆਉਂਦਾ ਹੁੰਦਾ ਦਰ ਤੇ।
ਹੱਥ ਕਰੋ ਬੱਚਾ ਉਰਾਂ। ਪੈਸਾ ਬੱਚਾ ਆਉਂਦਾ ਤਾਂ ਤੇਰੇ ਕੋਲੇ ਬਹੁਤ ਆ।
ਹਾਂਜੀ ਬਾਬਾ।
ਤੇ ਜਾਂਦਾ ਨਾਲ ਦੀ ਨਾਲ।
ਅੱਛਾ ਜੀ।
ਗੱਡੀਆਂ ਵੀ ਨੇ ਤੇਰੇ ਕੋਲ ਬੱਚਾ?
ਹਾਂ, ਗੱਡੀਆਂ ਹੈਗਾ ਬਾਬਾ।
ਘੋੜਾ, ਟਰਾਲਾ?
ਹਾਂਜੀ ਬਾਬਾ।
ਅੱਛਾ ਜੀ, ਹੁਣ ਇਹਦੇ ਬੱਚਾ ਤੇਰਾ ਪਾ ਕਰਨਾ ਪਵੇਗਾ।
ਕੋਈ ਗੱਲ ਨਹੀਂ ਬਾਬਾ, ਕੰਮ ਬਣਨਾ ਚਾਹੀਦਾ।
ਕੇਤੂ, ਮੰਗਲ, ਰਾਹੂ ਸਾਰੇ ਉਲਟ ਹੋਏ ਪਏ ਨੇ ਤੇਰੇ।
ਅੱਛਾ।
ਹਾਂਜੀ, 5100 ਰੁਪਇਆ ਲੱਗੇਗਾ ਤੇ ਪਾ ਹੋ ਜਾਏਗਾ ਤੇ ਘੋੜੇ ਤੇਰੇ ਲੈਣਾਂ ਲਾ ਦਾਂਗੇ। ਐਸੀ ਗਿੱਦੜ ਸਿੰਗੀ ਦੇਵਾਂਗੇ ਤੈਨੂੰ ਬੱਚਾ, ਟਾਟਾ ਵਾਲੇ ਘੋੜੇ ਮਗਰ ਮੂਹਰੇ ਤੁਰੇ ਆਉਣਗੇ, ਲੈਣਾਂ ਬੱਝੀਆਂ ਤੁਰੀਆਂ।
ਬਾਬਾ, ਜਾਣੀ ਕੰਮ ਬਣ ਜੂ ਆਪਣਾ?
ਪੱਕਾ ਕੰਮ ਬਣ ਜੂ।
ਦੇਖੋ, ਪੈਸੇ ਦੀ ਕੋਈ ਗੱਲ ਨਹੀਂ, ਪੈਸਾ ਦੇ ਦਿਆਂਗੇ ਜੀ, ਹਨਾ, ਇਹ ਨਾ ਹੋਵੇ ਮੁੜ ਕੇ ਸਾਡਾ ਕੰਮ ਨਾ ਬਣੇ।
ਨਾ ਨਾ, ਕੰਮ ਤੁਹਾਡਾ ਪੱਕਾ ਬੱਚਾ।
ਚਲੋ, ਐਂ ਤਾਂ ਸਾਨੂੰ ਪਿੰਡ ਦਾ ਬੰਦਾ ਲੈ ਕੇ ਆਇਆ ਬਾਬਾ, ਵਿਸ਼ਵਾਸ ਹੈ।
ਐਸੀ ਗਿੱਦੜ ਸਿੰਗੀ ਦੇਵਾਂਗੇ ਤੁਹਾਨੂੰ, ਟਾਟਾ ਵਾਲੇ ਘੋੜੇ ਮਗਰ ਮੂਹਰੇ ਲੈਣਾਂ ਲੱਗ ਜਾਣਗੀਆਂ।
ਠੀਕ ਹੈ, ਇਹਦੇ ਬੰਨੀ ਵੀ ਬਾਬਾ ਮਾਰੋ ਮਾੜੀ ਝਾਤ। ਬਾਬਾ, ਇਹ ਤਾਂ ਦੇਖੋ ਜੀ।
ਬੱਚਾ, ਸ਼ਾਦੀ ਅੜਕੀ ਖੜੀ ਹੈ ਤੇਰੀ।
ਕਿਉਂ ਜੜਤਾ ਬਾਬਾ ਦਾ ਕੋ।
ਤੇਰਾ ਪਾ ਕਰਨਾ ਪਊ ਬੱਚਾ। 5100 ਰੁਪਇਆ ਲੱਗੇਗਾ ਤੇਰਾ ਵੀ।
5100 ਮੇਰਾ ਬਾਬਾ?
ਹਾਂਜੀ।
ਤੇ ਇਹਦਾ ਵੀ 51?
ਵਿਆਹ ਹੋ ਜੇ, 5100 ਕਿੰਨਾ ਕੁ ਆ? ਦੇ ਦੇ ਬਾਬਾ।
ਪੰਜ ਲੈਚੀਆਂ ਲਿਆਈਂ, ਕਰਕੇ ਦੇਊਂ ਬੱਚਾ ਤੈਨੂੰ।
ਅੱਛਾ।
ਤੇ ਸਾਕ ਵਾਲਿਆਂ ਨੂੰ ਚਾਹ ਚ ਪਾ ਦੀਂ ਤੇ ਪਹਿਲੇ ਹੀ ਸਾਕ ਪੱਕਾ।
ਪੱਕੀ ਗੱਲ ਆ?
ਹਾਂਜੀ, ਚਾਹ ਪਿਲਾ ਦੀਂ।
ਰਿਸ਼ਤਾ ਮੁੜਨਾ ਨਹੀਂ ਚਾਹੀਦਾ ਬਾਬਾ।
ਨਾ ਬਾਬਾ, ਕੋਕੇ ਲਾ ਦੂੰ, ਐਸੀ ਗਿੱਦੜ ਸਿੰਗੀ ਦਊਂ।
1000 ਰੁਪਇਆ ਬਾਬਾ ਮੈਂ ਤੈਨੂੰ ਵੱਧ ਦੇਊਂ।
ਐਕਸਟਰਾ ਦੇਵਾਂਗੇ ਤੈਨੂੰ ਖੁਸ਼ੀ ਦਾ।
ਐਸੀ ਗਿੱਦੜ ਸਿੰਗੀ ਲਾਊਂਗਾ, ਸਾਕ ਵਾਲਾ ਨਹੀਂ ਮੁੜੂਗਾ।
ਠੀਕ ਆ।
ਹਾਂ, ਹਾਂ।
ਫਿਰ ਬਾਬੇ ਨੂੰ ਫੀਸ ਚੱਲ ਫਿਰ ਹੁਣੀ ਦੇ ਦਈਏ ਅੱਧੀ ਤਾਂ, ਕਿ ਫਿਰ ਦੇ ਦਈਏ?
ਅੱਧੀ ਤਾਂ ਦੇ ਤੂੰ, ਕੰਮ ਮੈਨੂੰ ਵਧੀਆ ਲੱਗਿਆ।
ਮੈਂ ਤਾਂ ਫਿਰ ਆਪਦਾ ਫਿਰ ਵੱਧ ਹੀ ਦਊਂ, ਕੋਈ ਗੱਲ ਨਹੀਂ।
ਆਹ ਲੈ ਬਾਬਾ 2500।
ਠੀਕ ਆ ਬੱਚਾ।
ਰੁਪਈਆ ਰਹਿ ਗਿਆ 2600 ਮੇਰਾ।
ਠੀਕ ਆ।
ਮੇਰਾ ਕੰਮ ਬਣ ਜਾਣ ਤੇ 2600 ਨਹੀਂ, ਮੈਂ ਇਹਦੇ ਵਾਂਗੂ ਖੁਸ਼ ਹੋ ਕੇ 1000 ਰੁਪਈਆ ਵੱਧ ਦੇ ਕੇ ਜਾਊਂ।
5, 10, 15, 20, 25। ਆ ਚੱਕ ਬਾਬਾ, 25 ਮੇਰੇ ਲੈ ਲੈ ਫਿਰ। ਕੋਈ ਗੱਲ ਨਹੀਂ।
ਬਾਬਾ, ਵਾਰੇ ਨਿਆਰੇ ਕਰ ਦੀਂ ਕੰਮ, ਬਾਹਲੇ ਚਿਰ ਦਾ ਅੜਿਆ ਖੜਾ ਸੌਂ।
ਆ ਬੱਚਾ, ਐਸੀ ਗਿੱਦੜ ਸਿੰਗੀ ਦਿੱਤੀ ਆ ਤੁਹਾਨੂੰ, ਪਾਰ ਹੀ ਆ ਕੰਮ।
ਆੜਾ ਕੋਕੇ ਝਾੜ ਦੀਂ ਕੰਮ ਦੇ, ਠੀਕ ਹੈ?
ਲੈ ਬੱਚਾ, ਆ ਲੈ ਜਾਓ, ਭਬੂਤੀ ਲੈ ਜਾਓ ਥੋੜ੍ਹੀ।
ਲਿਆਓ ਜੀ, ਲਿਆਓ, ਭਬੂਤੀ ਦੇ ਦਿਓ।
ਇਹ ਭਬੂਤੀ ਦਾ ਬਾਬਾ ਕਰਨਾ ਕੀ ਹੈ, ਇਹ ਵੀ ਦੱਸ ਦੇ।
ਇਹ ਇਸ਼ਨਾਨ ਕਰਨਾ ਭਾਈ ਪਾ ਕੇ।
ਅੱਛਾ, ਛਿੱਟਾ ਛੁੱਟਾ ਤਾਂ ਨਹੀਂ ਦੇਣਾ ਬਾਬਾ?
ਛਿੱਟਾ ਵੀ ਦੇਣਾ ਗਾ ਇਹਦਾ ਬੱਚਾ।
ਅੱਛਾ, ਛਿੱਟਾ ਵੀ ਦੇਣਾ ਹੈ।
ਹਾਂ ਬੱਚਾ।
ਖਾ ਲਈਏ ਪੂਰਾ, ਖਾ ਲਈਏ?
ਖਾ ਵੀ ਸਕਦੇ ਹੋ।
ਮਾੜੀ ਮੋਟੀ ਜੀ।
ਖਾਣ ਨੂੰ ਵਧੀਆ ਹੈਗਾ, ਗਿੱਦੜ ਸਿੰਗੀ ਮਿਲਾਈ ਹੋਈ ਹੈ ਇਹਦੇ ਚ।
ਜਿਵੇਂ ਜੀਭ ਤੇ ਧਰਦੇ ਆ।
ਹਾਂਜੀ, ਹਾਂ।
ਇਹ ਪਾਣੀ ਚ
ਵਾਹ।
ਪਾਣੀ ਚ ਪਾ ਕੇ ਛਕ ਵੀ ਸਕਦੇ ਹੋ ਬੱਚਾ।
ਵਾਹ ਬਈ ਵਾਹ। ਚੰਗਾ ਬਾਬਾ ਫਿਰ।
ਚੰਗਾ ਜਿਉਂਦਾ ਰਹੋ ਬੱਚਾ।
ਮਾਰੀ ਹੁਣ ਨਿਗਾਹ,
ਨਹੀਂ ਬਾਈ, ਮੈਂ ਤਾਂ ਸੇਵਾ ਕਰਕੇ ਆਉਂਗਾ ਜੀ।
ਸੇਵਾ ਕਰਕੇ ਆਇਆ। ਆ ਜਾ ਬਈ।
ਲੈ ਬੱਚਾ।
ਚੰਗਾ ਬਾਬਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਸੇਵਾ ਜੀ ਇਹ ਕਹਿੰਦੇ ਨੇ ਮੈਨੂੰ ਲੱਗਦਾ ਯਾਰ।
ਕਿਉਂ ਬਾਬਾ, ਮੰਨ ਗਿਆ?
ਹਾਂ।
ਵਧੀਆ ਸੀ ਨਾ ਗਾਹਕ?
ਗਾਹਕ ਬਹੁਤ।
ਲਿਆ ਮੇਰਾ ਹਿੱਸਾ ਫਿਰ।
1000 ਰੁਪਇਆ ਲੈ ਲੈ ਬੱਚਾ ਤੂੰ।
1000 ਰੁਪਏ ਦੀ ਮੈਂ ਢੂਹੀ ਮਾਰਦਾ ਯਾਰ ਬਾਬਾ।
ਓਏ ਬੱਚਾ, 500 ਹੋਰ ਲੈ ਲੈ।
ਗੱਲ ਨਹੀਂ ਬਣੀ ਬਾਬਾ, ਹੋਈ ਤਾਂ ਅੱਧ ਦੀ ਗੱਲ ਸੀ।
ਓਏ ਆ ਵੀ ਬੈਠੇ 10 10, 20 20, ਇਹਨਾਂ ਨੂੰ ਵੀ ਦੇਣੇ ਪੈਣਗੇ ਬੱਚਾ, ਨਾਰਾਜ਼ ਨਾ ਹੋ ਬੱਚਾ ਤੂੰ। ਤੇਰਾ ਖਾਣ ਪੀਣ ਕਰ ਦਾਂਗੇ।
ਚੰਗਾ ਬਾਬਾ ਫਿਰ, ਠੀਕ ਹੈ।
ਠੀਕ ਆ ਭਾਈ, ਠੀਕ ਆ ਬੱਚਾ, ਠੀਕ ਆ।
ਕਿਉਂ, ਮੰਨ ਗਿਆ ਬਲਜਿੰਦਰ?
ਉਹ ਮੰਨ ਗਿਆ, ਪਤਾ ਕਾਰਨ ਕੀ ਹੈ?
ਹੈਂ?
ਪਰ ਮੈਨੂੰ ਵਿਸ਼ਵਾਸ ਨਹੀਂ ਹੈਗਾ ਇਹ ਬੰਦੇ
ਓਏ, ਤੂੰ ਮੇਰੀ ਗੱਲ ਤਾਂ ਸੁਣ, ਉਹਨੇ ਤੇਰਾ ਹੱਥ ਦੇਖਣ ਸਾਰ ਦੱਸਤਾ।
ਉਹ ਤਾਂ ਠੀਕ।
ਦੱਸਿਆ ਕਿ ਨਾ ਦੱਸਿਆ?
ਹਾਂ, ਹਾਂ।
ਉਹ ਨਾਲ ਇੱਕ ਗੱਲ ਮੇਰੇ ਹੋਰ ਚੇਤੇ ਆ ਗਈ।
ਹਾਂ।
ਮੈਂ ਕਿਹਾ ਭਾਈ ਮੈਂ ਤਾਂ ਰੋਜ਼ ਯੂਪੀ ਜਾਪੀ ਜਾਂਦਾ, ਮੈਨੂੰ ਯੂਪੀ ਚ ਨਾ ਲਿਆਦਾ ਕੰਜਰਾ।
ਉਹ ਯੂਪੀ ਚ ਕੀ ਲਿਆ ਯਾਰ,
ਆਪੀ ਮਾਮੀ ਨਾਲ ਕਹੀ ਜਾਇਆ ਕਰੂ, "ਇਹ ਭਈਆ, ਕਿਆ ਕਰ ਰਹੇ ਹੋ?"
ਲਿਆ, ਲਿਆ।
ਨਾ ਮੈਂ ਕਰਦੇ ਆ ਤੇਰਾ ਗਾਣ ਤੈਨੂੰ ਨਾ। ਬਾਬਾ ਕੰਮ ਕਰੇ ਨਾ ਕਰੇ, ਤੇਰਾ ਮੈਂ ਪੱਕਾ ਕਰਾਂ।
ਬਸ ਠੀਕ।